आ छोटी सारी कोने ना हो इलेक्ट्रिक क्या माया है ये 1500 और करना भाई कल कोई नहीं कोई जान थोड़ा हम दे सब यो डाला ले आओ नहीं डाला मात्र एक कम पड़ दो दो नहीं है ये बड़े जनतंत्र ने लोग पड़ा नाले को पता है पूरी नाले में पूरी गाल अट पा दो ट पे पा दो या मीना हला भाई गा हला रे थाटा हां ठोके थाटा हां ठोके थाटा जी इधर रखो इधर मेकर को तो लिंक आते नहीं नहीं कप कप तो नहीं अगर वो सही ਅੱਜ ਹੀ ਨਕੜਾ ਤੇ ਨੂੰ ਪਤਾ ਲੱਗ ਗਿਆ ਵੀ ਉਹ ਹੋਂਗਿਆ ਜੀ ਆਪਾਂ ਲਾਂਗੇ ਅਸੀਂ ਜੀ ਦਿੰਦੇ ਆਂ ਜੰਨਤਾਂ ਦਾ ਆਜੂ ਫੜਨ ਦੇ ਗਏ ਆਂ ਆਹ ਰੋਟਾ ਕੀ ਨਾਮ ਇਹਦਾ ਨਾ ਕੀ ਸੀ ਪ੍ਰਗਟ ਪ੍ਰਗਟਾਉਂਗਾ ਇੰਨਾ ਸਾਰਾ ਅਗਲਾ ਪਤਾ ਪਤਾ ਪਿੱਛੇ ਆਪ ਕਰਕੇ ਥੋੜੇ ਉੱਪਰ ਪੁੱਛ ਦੇ ਨਾਲ ਕੰਨੇ ਜਾਂਦਾ ਬੜੀ ਦੀਪੇ ਪਾ ਲਾ ਹੱਥ ਬਾਈ ਪਤਾ ਦਾ ਰਸਤਾ ਹੋਰ ਦਸਾ ਖੋਲ ਲੈੰਦੇ ਈ ਪਰ ਗੜੀ ਚੱਲਿਆ ਲੈ ਚੋ ਕੁਮੇ ਬੈਠ ਜਾਓ ਬੇਸੇ ਰੇ ਨਾ ਚੱਲਦਾ ਹਾਂ ਆਹ ਸਿਨੇਮਾ ਦੇ ਅੰਦਰ ਦੇਖ ਰਿਹਾ ਹਾਂ ਹੱਥ ਜਾ ਕੇ ਵਿਚਾ ਕੇ ਵਿਚਾ ਕੇ ਮਾਣ ਆਰਾਮ ਨਾਲ ਬਿੱਲ ਨਾ ਆਉਂਦਾ ਅੱਡੇ ਦਾ ਪਰ ਅੰਦਰ ਵਿੱਚ ਡੈਕ ਵੀ ਕਿਹੜੇ ਲਓ ਜੀ ਆਖਰ ਮੈਂ ਦੇ ਨਹੀਂ ਪੰਜ ਮਿੰਟ ਪੈ ਆ ਗੰਡ ਮਾਰਦੇ ਫੇਰ ਇਹ ਦੇ ਗੰਡ ਮਾਰਦੇ ਨਹੀਂ ਕੋਈ ਨਹੀਂ ਕਿਧਰ ਜਾਂਦਾ ਬੱਟ ਨੂੰ ਠੰਕਾ ਕਰ ਦੋ ਵਾਰ ਹੋ ਗਿਆ ਤੇ ਚਾਹੀਦੀ ਕਰ ਦੋ ਹਾਂਜੀ ਕੀ ਨਾਮ ਕੀ ਤੁਹਾਡੀ ਆਖਰੀ ਉਮੀਦ ਫਾਊਂਡੇਸ਼ਨ ਗੋਤਾਖਰ ਪ੍ਰਗਟ ਸਿੰਘ ਆਨਲਾਈਨ ਫ੍ਰੀ ਸੇਵਾ ਹਰਿਆਣਾ ਕੁਰਕ ਖੇਤਰ ਔਰ 10 ਦਿਨਾਂ ਤੋਂ ਮੇਰੇ ਕੋਲ ਇਸ ਪਿੰਡ ਤੋਂ ਵੀਡੀਓ ਕਾਲ ਕੀਤੀ ਜਾ ਰਹੀਆਂ ਸਨ ਕਿ ਇੱਕ ਬਹੁਤ ਵੱਡਾ ਕੜਿਆਲ ਹੈ 7 ਫੁੱਟ ਦੇ ਆਸ-ਪਾਸ ਦਾ ਭਾਜੀ ਤੁਸੀਂ ਆਓ ਰੈਸਕਿਊ ਕਰੋ ਇਹਨਾਂ ਨੇ ਮਹਿਕਮੇ ਨਾਲ ਗੱਲ ਕੀਤੀ ਲੇਕਿਨ ਮਹਿਕਮੇ ਨੇ ਇਹਨਾਂ ਦੀ ਮਦਦ ਨਹੀਂ ਕੀਤੀ ਸੋ ਅੱਜ ਆਪਣੀ ਟੀਮ ਦੇ 6 ਮੈਂਬਰ ਲੈ ਕੇ ਇੱਥੇ ਮੈਂ ਪਹੁੰਚਿਆ ਸਰ 2 ਘੰਟਿਆਂ ਤੋਂ ਅਸੀਂ ਇਸ ਖੁੰਖਾਰ ਕਰੋਕੋਡਾਇਲ ਨੂੰ ਆ ਗੜਿਆਲ ਨੂੰ ਰੈਸਕਿਊ ਕਰ ਲਿਆ ਮਹਿਕਮੇ ਦੇ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ ਜਿਵੇਂ ਮਹਿਕਮਾ ਇੱਥੇ ਪਹੁੰਚੇਗਾ ਉਹਨਾਂ ਦੇ ਹਵਾਲੇ ਅਸੀਂ ਕਰ ਦੋ ਤੁਸੀਂ ਸਰ ਕੀ ਮਕਸਦ ਲਈ ਆਏ ਹੋ ਜੇ ਗੱਲ ਕੀਤੀ ਜਾਵੇ ਤੁਸੀਂ ਆਪ ਦਾ ਪਰਸਨਲ ਗੱਡੀ ਲੈ ਕੇ ਆਓ ਤੇ ਵੀ ਲੈ ਕੇ ਆਓ ਕੀ ਕਿਸ ਤਰ੍ਹਾਂ ਦੇਖਦਾ ਹਾਂ ਲੋਕ ਕਾਫੀ ਟਾਈਮ ਤੋਂ ਪਛਾਨ ਸੀਗੇ ਤੁਸੀਂ ਪਹਿਲੇ ਫੋਨ ਤੇ ਆਏ ਹੋ ਪ੍ਰਸ਼ਾਸਨ ਦਾ ਕੋਈ ਕਰਮਚਾਰੀ ਨਹੀਂ ਆਇਆ ਕੋਈ ਅਧਿਕਾਰੀ ਨਹੀਂ ਆ ਤੁਸੀਂ ਸਿੱਖ ਕਿਤੋਂ ਲਿੱਤੀ ਐ ਗੱਲ ਭਾਜੀ ਮੈਂ 24 ਸਾਲਾਂ ਤੋਂ ਇਨਸਾਨੀਅਤ ਦੀ ਫ੍ਰੀ ਆਫ ਕੋਸਟ ਸੇਵਾ ਨਿਭਾ ਰਿਹਾ ਹਾਂ ਅੱਜ ਵੀ ਆਪਣੇ ਪੱਲੋ ਦਾਸ ਵੀ ਹਜ਼ਾਰ ਰੁਪਏ ਲਾ ਕੇ ਸਿਰਫ ਇਸ ਕਰਕੇ ਆਇਆ ਕਿ 2 ਮਹੀਨੇ ਤੋਂ ਇਸ ਏਰੀਏ ਦੇ ਜ਼ਿਮੀਦਾਰ ਵੀਰ ਕਿਸਾਨ ਵੀਰ ਡਰ ਦੇ ਮਾਹੌਲ ਚ ਸਨ ਖੋਪ ਸੀ ਬੱਚੇ ਨਾ ਆਂਦੇ ਹਨ ਨਿਕਲਦੇ ਕਿ ਬੱਚੇ ਆਪਣੇ ਜੋ ਆ ਡੈਡੀ ਚਾਚੇ ਤਾ ਉਹਨਾਂ ਦੇ ਮਗਰ ਚਾਹ ਪਾਣੀ ਵੀ ਲੈ ਕੇ ਸਰ ਜਵਾਈ ਤੋਂ ਨਿਕਲਦੇ ਸਨ ਸਾਰਿਆਂ ਨੇ ਅੰਦਰੇ ਖੌਬ ਬਣਿਆ ਹੋਇਆ ਸੀ ਉਸ ਖੌਬ ਨੂੰ ਵੇਖਦੇ ਹੋਏ ਮੈਂ ਆਪਣੀ ਧਿਰ ਧਰਤੀ ਬਾਜੀ ਲਾ ਕੇ ਆਪਣੀ ਟੀਮ ਲੈ ਕੇ ਆਪਣਾ ਪੱਲਾ ਖਰਚਾ ਕਰਕੇ ਇਹਨਾਂ ਲੋਕਾਂ ਦੀ ਮਦਦ ਕਰਨ ਆਇਆ ਔਰ ਉਹਦੇ ਵਿੱਚ ਮੈਂ ਕਾਮਯਾਬੀ ਹੋਇਆ ਔਰ ਇਹਨੂੰ ਫੜ ਵੀ ਸੇਵਾ ਸੇਵਾ ਹੀ ਕਰ ਰਹੇ ਉਹਨਾਂ ਦਾ ਬਿਲਕੁਲ ਫ੍ਰੀ ਆਪੋਰਟ ਸੇਵਾ ਵਾਲੀ ਔਰ ਕੋਈ ਸਾਈਡ ਬਿਜ਼ਨਸ ਤੁਹਾਡਾ ਕੋਈ ਬਿਜ਼ਨਸ ਨਹੀਂ ਬਸ ਇਹੀ 89729334999 9729374999 ਮੇਰਾ ਨੰਬਰ ਹੈ ਤੁਸੀਂ ਜੁੜ ਕੇ ਸਹਿਯੋਗ ਸੇਵਾ ਕਰ ਸਕਦੇ ਅੱਛਾ ਸਰ ਇਹਦਾ weight ਤੇ ਇਹਦੀ ਲੰਬਾਈ ਇਹਦਾ 7 ਕੋਟ ਦੇ ਆਸ-ਪਾਸ ਲੰਬਾਈ ਹੈ ਔਰ ਕਵੰਟਲ ਦੇ ਆਸ-ਪਾਸ ਇਹਦਾ weight ਕਿੰਨਾ ਘੰਟੇ ਹੋ ਗਏ ਦੋ ਘੰਟੇ ਦੇ ਰੈਸਕਿਊ ਦੌਰਾਨ ਇਹਨੂੰ ਫੜਦੇ ਗੁਰਜੀਤ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਜੀ ਮੇਰਾ ਨਾਮ ਕਮਰਪਾਲ ਸਿੰਘ ਹੈ ਜੀ ਕਿਹੜਾ ਪਿੰਡ ਹੈ ਤੇ ਮੇਰਾ ਪਿੰਡ ਜੀ ਤੌਲਾ ਕਿੰਗਰਾ ਜੀ ਤੇ ਇੱਥੇ ਪਿਛਲੇ ਕਾਫੀ ਦਿਨਾਂ ਤੋਂ ਨਾ ਜੀ ਜਿਹੜਾ ਲਾਲਬਾਈ ਰਜਵਾਹਾ ਹੈ ਇਸਦੇ ਅਸੀਂ ਹਿੱਸੇਦਾਰ ਆਂ ਠੀਕ ਹੈ ਜੀ ਇਸ ਰਜਵਾਹੇ ਦੇ ਵਿੱਚ ਪਿਛਲੇ ਦਿਨਾਂ ਤੋਂ 7-8 ਫੁੱਟ ਦਾ ਇੱਕ ਕੜਿਆਲ ਦੇਖਿਆ ਗਿਆ ਜਿਸ ਨੂੰ ਵੱਖ-ਵੱਖ ਲੋਕਾਂ ਵੱਲੋਂ ਥੋੜੇ-ਥੋੜੇ ਟਾਈਮ ਬਾਅਦ ਦੇਖਿਆ ਜਾ ਰਿਹਾ ਤੇ ਇਸ ਨੂੰ ਫੜਨ ਜਾਂ ਰੈਸਕਿਊ ਕਰਨ ਲਈ ਅਸੀਂ ਪ੍ਰਗਟ ਸਿੰਘ ਸੰਧੂ ਵਰਗਿਆਂ ਨਾਲ ਥੋੜਾ ਸੰਪਰਕ ਬਣਾਇਆ ਤੇ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਇਹਨਾਂ ਨੂੰ ਰੈਸਕਿਊ ਕਰਕੇ ਇੱਥੋਂ ਲਿਜਾਇਆ ਜਾਵੇ ਤਾਂ ਕਿ ਇੱਥੇ ਕਿਸੇ ਤਰੀਕੇ ਦਾ ਕੋਈ ਮarli ਜਾਂ ਜਾਨੀ ਨੁਕਸਾਨ ਨਾ ਹੋ ਸਕੇ ਅਸੀਂ ਵਾਸਤੇ ਖੇਤ ਖੁੱਤ ਹੈ ਫਿਰ ਉਹ ਡਰ ਲੱਗਦਾ ਹੁੰਦਾ ਹਾਂਜੀ ਹਾਂਜੀ ਕਿਉਂਕਿ ਹੁਣ ਆਪਾਂ ਮੋਗਾ ਛੱਡਣਾ ਹੈ ਬੰਦ ਕਰਨਾ ਹੈ ਤੇ ਇਹਦੇ ਲਈ ਆਪਾਂ ਨੂੰ ਪਾਣੀ ਚ ਉਤਰਨਾ ਪੈਂਦਾ ਜੀ ਅੱਛਾ ਤਾਂ ਹੋ ਸਕਦਾ ਨੁਕਸਾਨ ਪਰ ਕਿਵੇਂ ਹੋਇਆ ਤੁਹਾਡਾ ਜੇ ਗੱਲ ਕੀਤੀ ਅਸੀਂ ਇਹਨਾਂ ਦੀ ਇੰਸਟਾਗ੍ਰam ਤੇ ਵੀਡੀਓਜ਼ ਦੇਖਦੇ ਰਹਿੰਦੇ ਹਾਂ ਹੈ ਨਾ ਵੀ ਇਹ ਜਿਹੜੇ ਮਤਲਬ ਨਹਿਰਾਂ ਦੇ ਵਿੱਚ ਕੋਈ ਹਾਦਸਾ ਹੋ ਜਾਂਦਾ ਲਾਸ਼ਾਂ ਵਗੈਰਾ ਕੱਢਦੇ ਰਹਿੰਦੇ ਜਾਂ ਕੜਿਹਾਲ ਜਾਂ ਹੋਰ ਮਗਰ ਮੱਛ ਫੜਦੇ ਰਹਿੰਦੇ ਆ ਤਾਂ ਅਸੀਂ ਉੱਥੋਂ ਇਹਨਾਂ ਦੀ ਵੀਡੀਓ ਦੇਖੀ ਤੇ ਅਸੀਂ ਇਹਨਾਂ ਨਾਲ ਸੰਪਰਕ ਬਣਾਇਆ ਤੇ ਇਹ ਕਹਿੰਦੇ ਬਈ ਰਸਤਾ ਵੀ ਆਉਣ ਜਾਣ ਵਾਸਤੇ ਤੁਹਾਡੇ ਪਿੰਡਾਂ ਨੂੰ ਹਾਂਜੀ ਉਹ ਇਹ ਡਰਦਾ ਹੈ ਚਲੋ ਵੱਖਰੀ ਗੱਲ ਆ ਜੀ ਇੱਕ ਡਰਦਾ ਤਾਂ ਨਾ ਪਰ ਐਨਾ ਜੀ ਚਲੋ ਇੱਕ ਇਹ ਬਹੁਤ ਘੱਟ ਗਿਣਤੀ ਚ ਪਾਏ ਜਾਂਦੇ ਕੜਿਆਲੇ ਹੋ ਸਕਦਾ ਆਪਾਂ ਇਨਸਾਨ ਤੋਂ ਉੱਪਰ ਕੋਈ ਨਹੀਂ ਹੋ ਸਕਦਾ ਚਾਰ ਦਿਨ ਇਕੱਠੇ ਹੋ ਕੇ ਲੋਕ ਇਹਨੂੰ ਮਾਰ ਵੀ ਸਕਦੇ ਸੀ ਕਿ ਆਪਾਂ ਕਿਸੇ ਨੂੰ ਮਾਰਨ ਦਾ ਸਿਧਾਂਤ ਹੈ ਨਹੀਂਗਾ ਜੀ ਆਪਣਾ ਕਿ ਵੀ ਜਿਉਓ ਤੇ ਜਿਉਣ ਦਿਓ ਤੇ ਇਹਨੂੰ ਰੈਸਕਿਊ ਕਰਕੇ ਤਾਂ ਜੋ ਬਚਾਇਆ ਜਾ ਸਕੇ ਕਿੰਨੇ ਕੁ ਫੁੱਟ ਦਾਗਾ ਹੈ ਇਹ ਹੈਗਾ ਜੀ 8 ਫੁੱਟ ਦਾ ਕਿੰਨੇ ਦਿਨ ਹੋ ਗਏ ਦੇਖਦੇ ਇਹਨੂੰ ਇੱਥੇ ਘਟੋ ਘਟਾ ਜੀ 2 ਮਹੀਨਿਆਂ ਦੇ ਆਸ-ਪਾਸੇ ਸਮਾਂ ਹੋ ਗਿਆ ਇਹਨੂੰ ਇੱਥੇ ਫਿਰ ਦੇਣ ਨੂੰ ਨੁਕਸਾਨ ਵੀ ਕਿਤੇ ਕਿਸੇ ਨੂੰ ਨਹੀਂ ਨੁਕਸਾਨ ਹਜੇ ਤੱਕ ਕਿਸੇ ਨੂੰ ਨਹੀਂ ਪਚਾਇਆ ਅੱਛਾ ਕੰਮ ਕਰਨ ਤੇ ਵੀ ਦਿੱਕਤ ਆਂਦੀ ਹੋਊਗੀ ਖੇਤਾਂ ਕੋਲ ਦਿੱਕਤ ਹੈਗੀ ਹੈ ਜੀ ਬਿਲਕੁਲ ਕਿਉਂਕਿ ਇੱਕ ਤਾਂ ਜਿਸ ਨੂੰ ਨੌਲੇਜ ਹੋਊਗੀ ਉਹ ਬੰਦਾ ਤਾਂ ਇਸ ਤੋਂ ਘੱਟ ਡਰੂਗਾ ਜੀ ਕਿਉਂਕਿ ਆਪਾਂ ਨੂੰ ਪਤਾ ਵੀ ਆਪਾਂ ਇਹ ਤੋਂ ਸੇਫ ਦੂਰੀ ਤੇ ਰਹਿਾਂਗੇ ਤਾਂ ਪਰ ਨੁਕਸਾਨ ਨਹੀਂ ਕਰਦਾ ਕਈ ਵਾਰੀ ਕੋਈ ਅਚਾਨਕ ਕੋਈ ਬੰਦਾ ਕੰਮ ਕਰ ਰਿਹਾ ਜਾਂ ਆਪਣੀ ਲੇਬਰ ਹੈ ਉਹ ਇਸ ਇਸ ਗੱਲ ਤੋਂ ਡਰਦੇ ਆ ਕੰਮ ਨਹੀਂ ਕਰਦੇ ਅੱਛ ਇਹ ਇਹਨੂੰ ਪਿਛਲੇ ਦਿਨਾਂ ਦੇ ਵਿੱਚ ਉਤਪੇ ਆਮ ਨਾਰਮਲ ਲੋਕਾਂ ਵੱਲੋਂ ਦੇਖਿਆ ਗਿਆ ਤੇ ਉਹ ਪਾਣੀ ਚੋਂ ਬਾਹਰ ਆ ਜਾਂਦਾ ਫਿਰ ਅੰਦਰ ਜਾਵਦਾ ਅੱਛਾ ਉਹਨੇ ਜਿਹੜਾ ਪਾਣੀ ਦਾ ਬਾਵ ਕੱਟ ਕੀਤਾ ਗਿਆ ਕਿ ਪਹਿਲਾਂ ਵੱਧ ਸੀਗੇ ਇਹ ਇਹ ਨਾਲੀ ਪਾਣੀ ਤਾਂ ਬਹੁਤ ਚੱਲੀ ਜਾਂਦਾ ਸੀ ਪਹਿਲਾਂ ਤੇ ਪਰ ਅਸੀਂ ਨਹਿਰੀ ਮਹਿਕਮੇ ਨਾਲ ਸੰਪਰਕ ਬਣਾਇਆ ਜੀ ਸਾਹਿਬ ਨਾਲ ਗੱਲ ਕੀਤੀ ਉਹ ਕਹਿੰਦੇ ਐਕਸੀਅਨ ਨੂੰ ਅਸੀਂ ਐਪਲੀਕੇਸ਼ਨ ਦੇ ਕੇ ਦਿੱਤੀ ਹੈ ਤੇ ਉਹਨਾਂ ਨੇ ਮਾਰਕ ਕਰਨ ਤੋਂ ਬਾਅਦ ਇਹ ਪਾਣੀ ਘਟਾਇਆ ਗਿਆ ਤੇ ਬਿਲਕੁਲ ਬੰਦ ਕੀਤਾ ਗਿਆ ਮੈਂ ਕਿਹ ਵੱਲੋਂ ਵੀ ਆਇਆ ਪੀ ਮੈਕਵੇ ਵੱਲੋਂ ਅਸੀਂ ਸੰਪਰਕ ਕੀਤਾ ਸੀ ਕਿਉਂਕਿ ਉਹਨਾਂ ਨੇ ਏਡੀ ਕੋ ਤਰਜੀਹ ਨਹੀਂ ਦਿੱਤੀ ਅੱਛਾ ਤਾ ਕਰਕੇ ਹੀ ਸਾਨੂੰ ਪ੍ਰਗਟ ਸਿੰਘ ਨੂੰ ਬੁਲਾਉਣਾ ਪਿਆ ਕਿਵੇਂ ਦੇਖਦੇ ਹੋ ਕੁਰਸ਼ੇਤਰ ਤੋਂ ਇੰਨੀ ਦੂਰ ਆਏ ਨੇਗੇ ਮੈਂ ਤਾਂ ਬਹੁਤ ਜ਼ਿਆਦਾ ਸ਼ਲਾਘਾ ਕਰਦੇ ਸਾਰੇ ਪਿੰਡ ਵਾਸੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿਉਂਕਿ ਅੱਜ ਸਾਡੇ ਸਾਨੂੰ ਵੀ ਨੁਕਸਾਨ ਤੋਂ ਬਚਾਉਣਗੇ ਤੇ ਇੱਕ ਜੀਵ ਦੀ ਵੀ ਜਾਨ ਬਚ ਜਾਣੀ ਠੀਕ ਹਾਂਜੀ ਰੋਕੋ